ਅੱਜ Punjab ਸਰਕਾਰ ਨੇ ਆਪਣਾ 2,04,000 ਕਰੋੜ ਦਾ ਬਜਟ ਪੇਸ਼ ਕੀਤਾ ਤੇ ਵਿਰੋਧੀ ਧਿਰ ਉਹ ਹੁੰਦੀ ਹੈ ਜੋ ਸਰਕਾਰ ਨੂੰ ਸ਼ੀਸ਼ਾ ਵੀ ਦਿਖਾਉਂਦੀ ਹੈ ਤੇ ਇੱਕ ਡਮੀ ਸਰਕਾਰ ਵਾਂਗੂ ਕੰਮ ਵੀ ਕਰਦੀ ਹੈ। ਕਾਂਗਰਸ ਪਾਰਟੀ ਦੇ ਪ੍ਰਧਾਨ ਰਾਜਾ ਵੜਿੰਗ ਤੇ ਵਿਧਾਨ ਸਭਾ 'ਚ ਮੈਂਬਰ ਵੀ ਨੇ, ਗੱਲਬਾਤ ਕਰ ਲੈਂਦੇ। ਵੜਿੰਗ ਸਾਹਿਬ, ਬਜਟ ਦੇਖਿਆ ਤੁਸੀਂ, ਬੜੀ ਸ਼ਾਂਤਮਈ ਤਰੀਕੇ ਦੇ ਨਾਲ ਬਜਟ ਸੁਣ ਰਹੇ ਸੀ, ਇੱਕ ਅੱਧੀ ਵਾਰ ਵਿੱਚੋਂ ਉੱਠੇ ਵੀ, ਪਰ ਬੜੀ ਸੁਹਿਰਦਤਾ ਦੇ ਨਾਲ ਬਜਟ ਸੁਣਿਆ ਤੁਸੀਂ। ਕੀ ਲੱਗਿਆ ਸਰਕਾਰ ਦੇ ਬਜਟ 'ਚ Punjab ਦੇ ਲੋਕਾਂ ਵਾਸਤੇ ਕੀ ਕੁਝ ਹੈ?
ਦੇਖੋ, ਗੱਲ ਇਹ ਹੈ ਕਿ ਹਮੇਸ਼ਾ ਹੀ ਜੇ ਕੋਈ ਸਰਕਾਰ ਗੱਲ ਸੁਣਾਉਣਾ ਚਾਹੁੰਦੀ ਹੈ, ਉਹਨਾਂ ਨੂੰ ਹਮੇਸ਼ਾ ਹੀ ਤਰੀਕੇ ਨਾਲ ਸੁਣੀਦਾ, ਲੇਕਿਨ ਉਹਦਾ ਵਾਤਾਵਰਨ ਚੰਗਾ ਹੋਣਾ ਚਾਹੀਦਾ ਹੈ। ਅੱਜ ਵਾਤਾਵਰਨ ਠੀਕ ਸੀਗਾ, ਇਸ ਕਰਕੇ ਹਰ ਗੱਲ ਸੁਣੀ ਗਈ। ਲੇਕਿਨ ਪਹਿਲਾਂ ਦੇ ਬਜਟ ਜਿਵੇਂ ਆਉਂਦੇ ਸੀਗੇ, ਦੋ ਬਜਟ ਪਹਿਲਾਂ ਦਿੱਤੇ, ਕੋਈ ਵੱਖਰੀ ਐਸੀ ਚੀਜ਼ ਲੱਗੀ ਨਹੀਂ ਕਿ ਜਿਹਦੀ ਮੈਂ ਵਧਾਈ ਦੇਵਾਂ ਸਰਕਾਰ ਨੂੰ ਕਿ ਅੱਜ ਸਰਕਾਰ ਦਾ ਬਜਟ ਆਇਆ, ਕਿਤੇ ਖੁਸ਼ੀਆਂ ਹੋ ਰਹੀਆਂ ਹੋਣ। ਮੈਨੂੰ ਯਾਦ ਹੈ, ਪਹਿਲਾ ਬਜਟ ਜਦੋਂ ਇਹਨਾਂ ਨੇ ਅਨਾਉਂਸ ਕਰਨਾ ਸੀ, ਇੱਕ ਇਹਨਾਂ ਨੇ ਕਹਾਣੀ ਜਿਹੀ ਪਾਈ ਕਿ ਬਈ ਅਸੀਂ ਲੋਕਾਂ ਨੂੰ ਪੁੱਛ ਕੇ ਬਜਟ ਬਣਾਵਾਂਗੇ। ਫਿਰ ਹਰਪਾਲ ਚੀਮਾ ਜੀ ਘਰ ਉੱਥੇ ਸ਼ਹਿਰ ਸ਼ਹਿਰ ਗਏ, ਉੱਥੇ ਆਪਣੇ ਬੰਦਿਆਂ ਤੋਂ ਬੁਲਾਇਆ ਗਿਆ। ਸੋ ਉਹ ਲੋਕਾਂ ਨੇ ਉਦੋਂ ਵੀ ਕਿਹਾ ਵੀ ਬਹੁਤ ਸਾਰੀਆਂ ਅਸੀਂ ਗੱਲਾਂ ਕਹੀਆਂ ਸੀ, ਲੇਕਿਨ ਉਹ ਬਜਟ 'ਚ ਤਾਂ ਆਈਆਂ ਹੀ ਨਹੀਂ ਹੈ। ਫਿਰ ਇਸ ਵਾਰੀ ਉਹਨਾਂ ਨੇ ਦੋ ਦੋ ਬਜਟ ਉਦੋਂ ਬਾਅਦ ਪੇਸ਼ ਕਰਤੇ। ਉਹਨਾਂ ਨੇ ਇਸ ਵਾਰੀ ਲੋਕਾਂ ਦਾ ਬਜਟ ਤੋਂ ਗੱਲ ਵੱਖਰੀ ਕਰਤੀ ਵੀ ਇਹ ਪੁੱਛਣ ਪੁਛਾਉਣ ਦੀ ਲੋੜ ਨਹੀਂ, ਆਪ ਹੀ ਬਣਾ ਦਿਓ। ਸੋ ਬਣਾਤਾ। ਮੈਨੂੰ ਲੱਗਦਾ ਨਾ ਤਾਂ ਇਹਦੇ 'ਚ ਮੁਲਾਜ਼ਮ ਖੁਸ਼ ਹੋਇਆ, ਨਾ ਕੋਈ ਗਰੀਬ ਖੁਸ਼ ਹੋਇਆ, ਨਾ ਕੋਈ ਮੈਂ ਸਮਝਦਾ ਕੋਈ ਕਿਸਾਨ ਖੁਸ਼ ਹੋਏ ਜਾਂ ਨਾ ਕੋਈ ਵਪਾਰੀ ਖੁਸ਼ ਹੋਏ। ਬਜਟ ਦੇ ਵਿੱਚ ਕੋਈ ਐਸੀ ਚੀਜ਼ ਨਹੀਂ ਨਿਕਲੀ ਜਿਹਦੇ ਤੋਂ ਕੋਈ ਵਰਗ ਖੁਸ਼ ਹੋਇਆ ਹੋਵੇ। ਕੋਈ ਵੈਲਫੇਅਰ ਸਕੀਮ ਨਹੀਂ ਨਿਕਲੀ ਨਵੀਂ, ਕੋਈ ਕਿਸੇ ਵਾਸਤੇ ਪੈਨਸ਼ਨ 'ਚ ਵਾਧਾ ਨਹੀਂ ਹੋਇਆ, ਸ਼ਗਨ ਸਕੀਮ 'ਚ ਕੋਈ ਵਾਧਾ ਨਹੀਂ ਹੋਇਆ, 1000 ਰੁਪਏ ਵਾਲੀ ਗੱਲ ਹਜੇ ਕੋਈ ਨਜ਼ਰ ਨਹੀਂ ਆਈ। ਸੋ ਜਿਸ ਪ੍ਰਕਾਰ ਦਾ ਬਜਟ ਪੇਸ਼ ਕੀਤਾ ਗਿਆ ਹੈ, ਬਹੁਤ ਸਾਰੇ ਕਰਜ਼ੇ ਦੀ 30,000 ਕਰੋੜ ਰੁਪਏ ਦੀ ਨਵੇਂ ਕਰਜ਼ੇ ਦੀ ਤਜਵੀਜ਼ ਰੱਖ ਦਿੱਤੀ ਗਈ ਹੈ। ਮੈਂ ਜੇ ਬਜਟ ਚੋਂ 100 ਚੋਂ ਜੇ ਨੰਬਰ ਦੇਣੇ ਹੋਣ ਇਸ ਬਜਟ ਨੂੰ, ਤਾਂ ਮੈਂ 5 ਨੰਬਰ ਵੀ ਨਹੀਂ ਦਿਆਂਗਾ, ਕਿਉਂਕਿ ਬਹੁਤ ਹੀ ਈਵਨ ਕਿ ਕਮ ਸੇ ਕਮ ਸਾਡੇ ਵੇਲੇ ਕੋਈ ਬਜਟ ਪੇਸ਼ ਕਰਦਾ ਸੀ, ਉਹ ਸ਼ੇਰ ਔਰ ਸ਼ਾਇਰੀ ਆਪ ਪੜ੍ਹ ਦਿੰਦਾ ਸੀਗਾ ਕਮ ਸੇ ਕਮ। ਲੇਕਿਨ ਇਸ ਵਾਰੀ ਦਾ ਐਫਐਮ ਸਾਹਿਬ ਨੇ ਤਾਂ ਉਹ ਪੜ੍ਹ ਪੜ੍ਹ ਕੇ ਸ਼ੇਰ ਨੂੰ ਵੀ ਤਿੰਨ ਵਾਰੀ ਪੜ੍ਹ ਰਹੇ ਹੈ। ਜਿਹੜਾ ਸ਼ੇਰ ਹੀ ਨਹੀਂ ਤੁਸੀਂ ਬੋਲ ਸਕਦੇ, ਫਿਰ ਉਹਨੂੰ ਲਿਖਦੇ ਕਿਉਂ? ਕਿਉਂ ਕਿਸੇ ਦੀ ਨਕਲ ਕਰਦੇ ਹੋ? ਸੋ ਮੇਰੇ ਕਹਿਣ ਦਾ ਮਤਲਬ ਕਿ ਕੁਝ ਹੈ ਨਹੀਂ ਸੀ ਲੱਭਣ ਭਾਲਣ ਨੂੰ।
ਵੜਿੰਗ ਸਾਹਿਬ, ਸਰਕਾਰ ਦਾਅਵਾ ਕਰ ਰਹੀ ਹੈ ਹੁਣ ਤੱਕ ਦਾ ਇਤਿਹਾਸਿਕ 'ਚ ਸਭ ਤੋਂ ਵੱਡਾ ਬਜਟ ਹੈ। ਕਿੱਥੇ ਕਮੀ ਰਹਿ ਗਈ? ਕਿਉਂਕਿ ਅਮਾਉਂਟ ਤਾਂ ਓਨੀ ਹੋਣੀ ਹੈ, ਉਸ ਅਮਾਉਂਟ ਤੋਂ ਬਾਹਰ ਨਹੀਂ ਜਾ ਸਕਦੇ। ਐਲੋਕੇਸ਼ਨ ਦੇ ਵਿੱਚ ਕਮੀ ਰਹਿ ਗਈ, ਸਰਕਾਰ ਨੂੰ ਸਮਝ ਨਹੀਂ ਆਇਆ ਕਿ ਇਸ ਨੂੰ ਕਿਸ ਤਰ੍ਹਾਂ ਡਿਵਾਈਡ ਕੀਤਾ ਜਾਵੇ, ਅਮਾਉਂਟ ਤਾਂ ਓਨੀ ਰਹਿਣੀ ਹੈ।
ਨਹੀਂ, ਦੇਖੋ, 2000 2,04,000 ਕਰੋੜ ਦਾ ਜਿਹੜਾ ਬਜਟ ਹੈ, ਬਜਟ 'ਚ ਆਏ ਸਾਲ ਵਾਧਾ ਹੁੰਦਾ ਹੈ।
ਇਹ ਕੋਈ ਪਹਿਲੀ ਵਾਰੀ ਨਹੀਂ ਹੋਇਆ। ਜਦੋਂ ਅਸੀਂ ਲਾਸਟ ਬਜਟ ਛੱਡ ਕੇ ਗਏ ਸੀ, ਉਸ ਵੇਲੇ ਸਾਡੇ ਬਜਟ ਦੇ ਵਿੱਚ ਬਸ 12% ਦਾ ਵਾਧਾ ਸੀਗਾ, ਕਿਉਂਕਿ ਮਹਿੰਗਾਈ ਵੱਧ ਜਾਂਦੀ ਹੈ, ਟੈਕਸ ਕਲੈਕਸ਼ਨ ਵੱਧ ਜਾਂਦੀ ਹੈ, GST ਵੱਧ ਗਏ, ਸਮਾਨ ਮਹਿੰਗਾ ਹੋ ਗਿਆ ਤਾਂ ਉੱਤੇ GST ਵੀ ਜ਼ਿਆਦਾ ਲੱਗ ਗਿਆ। ਸੋ ਸੇਮ ਉਹ ਚੱਲਦਾ ਚਲਾਉਂਦਾ ਇਸ ਵਾਰੀ 2,04,000 ਕਰੋੜ, ਪਿਛਲੀ ਵਾਰੀ 1,96,000 ਕਰੋੜ ਸੀ, ਯਾਨੀ ਇਸ ਵਾਰੀ ਮਾਸ 4% ਦਾ ਵਾਧਾ ਬਜਟ ਦੇ ਵਿੱਚ ਹੋਇਆ। ਲੇਕਿਨ ਬਹੁਤ ਸਾਰੀਆਂ ਦੇਣਦਾਰੀਆਂ ਵੱਧ ਗਈਆਂ, ਬਹੁਤ ਸਾਰਾ ਕਰਜ਼ਾ ਵੱਧ ਗਿਆ। ਸੋ ਅਗਰ ਕਰਜ਼ੇ ਦਾ ਮੈਂ ਡੇਟਾ ਤੁਹਾਨੂੰ ਦੇਵਾਂ ਤਾਂ ਅਸੀਂ ਇਹਨਾਂ ਨੂੰ 2,61,000 ਕਰੋੜ ਰੁਪਏ ਦਾ ਕਰਜ਼ਾ ਛੱਡ ਕੇ ਗਏ ਸੀ। ਸਾਥੋਂ ਪਹਿਲਾਂ ਮਗਰਲੀ ਸਰਕਾਰ ਅਕਾਲੀ ਦਲ ਛੱਡ ਕੇ ਗਈ ਸੀ ਕਰਜ਼ਾ, ਉਸ ਤੋਂ ਪਹਿਲਾਂ ਇਹ ਕੁਝ ਟੈਰੋਰਿਜ਼ਮ ਸਮੇਂ ਦਾ ਵੀ ਕਰਜ਼ਾ ਹੈਗਾ। ਔਰ ਹਰੇਕ ਸਰਕਾਰ ਕਹਿੰਦੀ ਸਾਨੂੰ ਵਿਰਸੇ 'ਚ ਮਿਲਿਆ, ਵਿਰਸੇ 'ਚ ਮਿਲਿਆ, ਵਿਰਸੇ 'ਚ ਮਿਲਿਆ, ਪਰ ਹੁਣ ਵਾਲੀ ਸਰਕਾਰ ਇਹ ਵੀ ਕਹਿੰਦੀ ਹੈ ਵੀ ਸਾਡਾ ਖਜ਼ਾਨਾ ਭਰਿਆ ਹੋਇਆ, ਫੁੱਲ ਹੈ। ਸੋ ਆਮ ਆਦਮੀ ਪਾਰਟੀ ਦੀ ਗਵਰਨਮੈਂਟ ਨੇ ਅਸੀਂ 2 61 ਛੱਡ ਕੇ ਗਏ ਸੀ, ਇਹਨਾਂ ਨੇ 22-23 ਚ ਉਹਨੂੰ 292 ਕਰਤਾ, ਜਿਹੜਾ ਅਸੀਂ 261 ਛੱਡ ਕੇ ਗਏ ਸੀ। ਫਿਰ ਇਹਨਾਂ ਨੇ 23-24 ਚ 3 ਕਰੋੜ, ਜਾਣੀ ਹੁਣ 3,23,000 ਕਰੋੜ, 23,134 ਕਰੋੜ ਦਾ ਕਰਜ਼ਾ ਚੜਾਤਾ। ਹੁਣ ਜਿਹੜਾ ਅਗਲਾ 24-25 ਦਾ ਆਏਗਾ, ਉਹਦੇ ਚ 3,53,000 ਕਰੋੜ ਰੁਪਏ ਦਾ ਕਰਜ਼ਾ ਹੋ ਜਾਏਗਾ, ਕਿਉਂਕਿ ਉਹਦੇ ਚ ਇਹਨਾਂ ਨੇ 30,000 ਰੁਪਏ ਦਾ ਹੋਰ ਐਸਟੀਮੇਟ ਜਿਹੜਾ ਕਿਹਾ ਵੀ ਅਸੀਂ ਕਰਜ਼ਾ ਲਵਾਂਗੇ, ਅੱਜ ਦੇ ਬਜਟ 'ਚ ਇਹਨੇ ਪੇਸ਼ ਕੀਤਾ। ਤੁਸੀਂ ਕੋਈ ਗੱਲ ਕਰਨਾ ਚਾਹੁੰਦੇ ਹੋ?
ਮੈਂ ਕਰਜ਼ੇ ਤੇ ਆ ਰਿਹਾ। ਸਰਕਾਰ ਕਹਿੰਦੀ ਕਿ ਜਿਹੜਾ ਪ੍ਰਿੰਸੀਪਲ ਅਮਾਉਂਟ ਹੈ, ਅੱਜ ਤੱਕ ਕਿਸੇ ਨੇ ਨਹੀਂ ਮੋੜਿਆ, ਅਸੀਂ ਮੋੜ ਰਿਹਾ। ਪਿਛਲੀਆਂ ਸਰਕਾਰਾਂ ਤਾਂ ਸਿਰਫ ਵਿਆਜਾਂ ਮੋੜਦੀਆਂ ਰਹੀਆਂ।
ਸੋ ਮੈਂ ਤੁਹਾਨੂੰ ਸਾਰੀ ਗੱਲ ਵਿਸਤਾਰਪੂਰਵਕ ਸਮਝਾਉਣਾ ਹੈ ਕਿ ਅਸੀਂ 2,61,000 ਕਰੋੜ ਛੱਡਿਆ, ਪਹਿਲੇ ਸਾਲ ਇਹਨਾਂ ਨੇ 292 ਕਰਤਾ, ਫਿਰ ਹੁਣ 223 323 ਕਰਤਾ, ਤੇ ਹੁਣ ਅਗਲਾ ਜਿਹੜਾ ਬਜਟ 353 599 ਕਰੋੜ ਰੁਪਏ ਦਾ Punjab ਸਿਰ ਕਰਜ਼ਾ ਹੋਊਗਾ। ਇਹਨਾਂ ਨੇ ਇਸ ਵਾਰੀ ਕਿਹਾ ਸੀ 30,000 ਕਰੋੜ ਰੁਪਏ ਕਰਜ਼ਾ ਲਵਾਂਗੇ। ਮਗਰਲੀ 5 ਸਾਲਾਂ ਦੀ ਸਰਕਾਰ ਨੇ ਤਕਰੀਬਨ 75,000 ਕਰੋੜ ਰੁਪਏ ਦਾ ਕਰਜ਼ ਲਿਆ। ਕਾਂਗਰਸ ਪਾਰਟੀ ਦੀ ਸਰਕਾਰ ਨੇ। ਕਰਜ਼ ਲੈਣ ਤੋਂ ਬਿਨਾਂ ਕਈ ਵਾਰੀ ਕੰਮ ਨਹੀਂ ਚੱਲਦਾ, ਕਿਉਂਕਿ Punjab ਦੇ ਆਲਰੇਡੀ ਇੰਨਾ ਸਿਰ ਕਰਜ਼ਾ ਹੈ। ਮੈਂ ਨਹੀਂ ਕਿਹਾ ਵੀ ਇਹਨਾਂ ਨੇ ਕਰਜ਼ ਲਿਆ। ਸੋ ਇਹ ਕਹਿੰਦੇ ਸੀ ਇਹਨਾਂ ਨੇ 30,000 ਕਰੋੜ ਰੁਪਏ ਦੀ ਤਜਵੀਜ਼ ਰੱਖਤੀ, 62,000 ਕਰੋੜ ਰੁਪਏ ਇਹਨਾਂ ਨੇ 2 ਸਾਲਾਂ 'ਚ ਲੈ ਲਿਆ ਕਰਜ਼ਾ, ਯਾਨੀ ਕਿ ਹੁਣ 92,000 ਕਰੋੜ ਰੁਪਏ ਦਾ ਕਰਜ਼ਾ 3 ਸਾਲਾਂ 'ਚ ਆਮ ਆਦਮੀ ਪਾਰਟੀ ਨੇ ਲੈ ਲਿਆ। ਇਹਦਾ ਮਤਲਬ ਸਾਡੇ ਤੋਂ ਤਾਂ ਐਕਸੀਡ ਕਰ ਗਏ। ਅਸੀਂ 5 ਸਾਲਾਂ 'ਚ 75,000 ਕਰੋੜ ਰੁਪਏ ਸੀ, ਇਹਨਾਂ ਨੇ 92,000 ਕਰੋੜ ਰੁਪਇਆ ਲੈ ਲਿਆ। ਸੋ ਅੰਕੜੇ ਦਿੰਦਾ, ਕਢਾ ਲਓ। 2020-21 ਦੇ ਵਿੱਚ ਅਸੀਂ ਜਿਹੜਾ ਪ੍ਰਿੰਸੀਪਲ ਅਮਾਉਂਟ ਸੀ, ਪੁਰਾਣਾ ਪੈਸਾ, ਉਹਦੇ ਚੋਂ 13,482 ਕਰੋੜ ਰੁਪਇਆ ਅਸੀਂ ਮੋੜਿਆ ਤੇ ਵਿਆਜ ਮੋੜਿਆ 18,588 ਕਰੋੜ ਰੁਪਇਆ, ਯਾਨੀ ਕਿ 32,070 ਕਰੋੜ ਰੁਪਏ ਅਸੀਂ 2020-21 ਦੇ ਵਿੱਚ ਮੋੜੇ।
ਫੇਰ ਸਾਡੀ 21-22 ਚ ਅਸੀਂ ਬਜਟ ਪੇਸ਼ ਕੀਤਾ ਵੀ ਜਿਹੜਾ ਕਿੰਨੇ ਪੈਸੇ ਮੋੜੇ, ਉਹਦੇ ਚ ਅਸੀਂ 17,272 ਰੁਪਏ ਮੂਲ ਮੋੜਿਆ ਤੇ ਵਿਆਜ ਮੋੜਿਆ 19,063, ਕਿਉਂਕਿ ਵਿਆਜ ਵੱਧ ਜਾਂਦਾ ਜਦੋਂ ਤੁਹਾਡੇ ਕਰਜ਼ਾ ਵੱਧ ਜਾਂਦਾ ਹੈ। ਅਸੀਂ ਟੋਟਲ 36,335 ਕਰੋੜ ਰੁਪਏ ਮੋੜੇ 21-22 ਚ। ਇਹ ਆ ਗਏ ਹੁਣ 22-23 ਚ। ਇਹਨਾਂ ਨੇ 16,094 ਕਰੋੜ ਰੁਪਈਆ ਇਹਨਾਂ ਨੇ ਮੋੜਿਆ, ਸਾਡੇ ਨਾਲੋਂ ਘੱਟ ਮੋੜਿਆ। ਅਸੀਂ 17,272 ਮੋੜੇ, 1000 ਕਰੋੜ ਇਹਨਾਂ ਨੇ ਘੱਟ ਮੋੜਿਆ। ਇਹਨਾਂ ਨੇ ਵਿਆਜ ਭਰਿਆ ਸਾਡੇ ਨਾਲੋਂ ਵੱਧ 20,100, ਕਿਉਂਕਿ ਕਰਜ਼ਾ ਜ਼ਿਆਦਾ ਵੱਧ ਗਿਆ, ਪ੍ਰਿੰਸੀਪਲ ਅਮਾਉਂਟ ਵੱਧ ਗਈ। ਇਹਨਾਂ ਨੇ ਟੋਟਲ 36,194 ਕਰੋੜ ਰੁਪਈਆ ਮੋੜਿਆ, ਫਿਰ ਵੀ ਅਸੀਂ ਮੋੜਿਆ 36,335 ਕਰੋੜ ਰੁਪਈਆ। ਇਹ ਕਹਿੰਦੇ ਜੀ ਇਹਨਾਂ ਦੇ ਤਾਂ ਮੋੜਦੇ ਨਹੀਂ, ਇਹ ਤਾਂ ਇਹਨਾਂ ਦੇ ਪੈਸੇ। ਮੈਂ ਉਹੀ ਤਾਂ ਤਾਂ ਹੀ ਕਿਹਾ ਵੀ ਕੋਈ ਹੱਟੀ ਥੋੜੀ ਹੈ ਵੀ ਕਿਸੇ ਦੇ ਪੈਸੇ ਨੱਪ ਲਓਗੇ। ਇਹ ਤਾਂ ਬੈਂਕਿੰਗ ਸਿਸਟਮ ਹੈ, ਟ੍ਰੈਜ਼ਰੀ ਨੂੰ ਤਾਲਾ ਲੱਗ ਜਾਏਗਾ। ਅਗਲੀ ਸਰਕਾਰ ਆਊਗੀ, ਉਹ ਵੀ ਮੋੜਨੇ ਪਊਗੀ। 2023-24 ਚ ਇਸ ਸਾਲ ਚ ਇਹਨਾਂ ਨੇ 16,626 ਮੋੜੇ, ਅਸੀਂ 22,000 ਨਹੀਂ, ਇਹਨਾਂ ਨੇ 16,626 ਮੂਲ ਮੋੜੇ ਤੇ 22,500 ਕਰਜ਼ਾ ਫਿਰ ਵੱਧ ਗਿਆ। ਇਹਨਾਂ ਨੇ ਵਿਆਜ ਮੋੜਿਆ, ਜਾਣੀ ਕਿ 39,126 ਉਹ ਮੋੜੇ। ਮੇਰੇ ਕਹਿਣ ਦਾ ਮਤਲਬ ਇਹ ਕੋਈ ਮੋੜਨਾ ਮੜਾਉਣਾ, ਇਹ ਜਿੰਨੀਆਂ ਸਰਕਾਰਾਂ ਆਉਣੀਆਂ ਉਹਨਾਂ ਨੂੰ ਮੂਲ ਵੀ ਮੋੜਨਾ ਪਊਗਾ ਤੇ ਇੰਟਰਸਟ ਵੀ ਪੇ ਕਰਨਾ ਪਊਗਾ, ਨਹੀਂ ਤੁਹਾਨੂੰ ਗਾਂਹ ਨੂੰ ਕਿਸੇ ਨੇ ਬੈਠਣ ਨਹੀਂ ਦੇਣਾ। ਇਹ ਗਲਤ ਗੱਲ ਨਾ ਕਰੋ, ਲੇਕਿਨ ਕਰਜ਼ਾ ਬਹੁਤ ਤੁਹਾਡੇ ਵੇਲੇ Punjab ਦੇ ਸਿਰ ਹੋ ਗਿਆ। ਹਾਂ, ਤੁਸੀਂ ਕੁਝ ਕਹਿਣਾ ਚਾਹੁੰਦੇ ਹੋ?
ਵੜਿੰਗ ਸਾਹਿਬ, ਸਾਰੀ ਜਿਹੜੀ ਵਿਰੋਧੀ ਧਿਰਾਂ ਹੁੰਦੀ ਹੈ, ਚਾਹੇ ਕੋਈ ਵੀ, ਚਾਹੇ ਆਮ ਆਦਮੀ ਪਾਰਟੀ ਵੀ ਸੀ, ਉਹ ਵੀ ਇਸੇ ਤਰ੍ਹਾਂ ਗੱਲਾਂ ਕਰਦੀ ਸੀ, ਅਕਾਲੀ ਦਲ ਵਿਰੋਧੀ ਧਿਰ ਦੇ ਵਿੱਚ ਸੀ, ਇਸੇ ਤਰ੍ਹਾਂ ਗੱਲਾਂ ਕਰਦੇ ਸੀ, ਹੁਣ ਤੁਸੀਂ ਵੀ ਉਸੇ ਤਰ੍ਹਾਂ ਗੱਲਾਂ ਕਰ ਰਹੇ ਹੋ। ਕਰਜ਼ੇ ਨੂੰ ਲੈ ਕੇ ਚਿੰਤਾਵਾਂ ਦੱਸ ਦਿੰਦੇ ਹੈਗੇ ਆ, ਸੋਲਿਊਸ਼ਨ ਕਿਸੇ ਧਿਰ ਨੇ ਨਹੀਂ ਦੱਸਿਆ ਅੱਜ ਤੱਕ।
ਦੇਖੋ, ਗੱਲ ਉਹ ਹੈ, ਸਾਡੀ ਸਬਸਿਡੀਜ਼ ਸਾਡੀਆਂ ਵੱਧ ਰਹੀਆਂ, ਰੈਵਨਿਊ ਸਾਡੇ ਕੋਲੇ ਘੱਟ ਆ ਰਿਹਾ ਹੈ, ਟੈਕਸ ਅਸੀਂ ਕਿਤੇ ਨਵਾਂ ਲਾ ਨਹੀਂ ਰਹੇ। ਸੋਲਿਊਸ਼ਨ ਹਮੇਸ਼ਾ ਮੈਂ ਕਹਿੰਦਾ ਇਹ ਤਾਂ ਜਦੋਂ ਤੁਸੀਂ ਟੈਕਸ ਕਲੈਕਸ਼ਨ ਕਰੋਗੇ ਜਾਂ ਕਿਤੋਂ ਨਾ ਕਿਤੋਂ ਰੈਵਨਿਊ ਬਣਾਓਗੇ, ਫੇਰ ਇਹ ਕਰਜ਼ਾ ਲਹਿਣਾ ਸ਼ੁਰੂ ਹੋਣਾ, ਅਦਰਵਾਈਜ਼ ਇਹ ਕਰਜ਼ਾ ਲਹਿਣਾ ਨਹੀਂ ਹੈ, because already ਬਹੁਤ ਸਾਰਾ ਕਰਜ਼ਾ ਹੋ ਗਿਆ। ਜਦੋਂ ਕੋਈ ਨਾ ਕੋਈ ਆਪਾਂ ਨਹੀਂ ਕਹਿ ਦਿੰਦੇ ਵੀ 2 ਕਿੱਲਿਆਂ ਦਾ 60 ਲੱਖ ਦਾ ਕਰਜ਼ਾ ਤੇ 2 ਕਿੱਲੇ ਵੇਚ ਕੇ ਕੰਮ ਛੁੱਟਣਾ ਹੈ। ਸੋ ਇਸ ਤਰ੍ਹਾਂ ਇਹ ਕੰਮ ਛੁੱਟਣਾ ਨਹੀਂ ਹੈ। ਕੀ ਕਿਹਾ ਫਿਰ ਇਹ, ਅੱਜ ਦੇ ਜਿਹੜੇ ਹਾਲਾਤ ਆ, ਅਸੀਂ ਕਿਉਂ ਰੋ ਰਹੇ ਹਾਂ? ਲੋਕਾਂ ਨੂੰ ਤਾਂ ਕਈ ਵਿਚਾਰੇ ਆਮ ਲੋਕਾਂ ਨੂੰ ਸਮਝ ਨਹੀਂ ਆਉਂਦੀ ਕਿ ਇਹ ਕੈਪੀਟਲ ਐਕਸਪੈਂਡੀਚਰ ਹੈ, ਕੀ ਡੈਟ ਹੈ, ਕੀ ਰੈਵਨਿਊ ਹੈ। ਉਹ ਕਹਿੰਦੇ ਯਾਰ ਚੱਲੀ ਤਾਂ ਜਾਂਦਾ, ਜਹਾਜ਼ ਵੀ ਚੱਲਦਾ, ਕਾਰਾਂ ਵੀ ਚੱਲਦੀਆਂ, ਇਹ ਕੀ ਹੈ ਸਰ, ਭੰਬਲ ਭੂਸਾ ਕੀ ਹੈ? ਹੁਣ ਕੈਪੀਟਲ ਐਕਸਪੈਂਡੀਚਰ ਹੁੰਦਾ ਇੱਕ ਜਿਹੜਾ ਪੱਕਾ ਕਿਤੇ ਨਿਵੇਸ਼ ਹੋਇਆ, ਇੰਨੇ ਪੈਸੇ ਲਾਤੇ, ਔਰ ਇਹਨੂੰ ਕਿਹਾ ਜਾਂਦਾ ਹੈ state slow on capital expenditure but subsidies ਦੇ ਉੱਤੇ ਬੜੀ ਤੇਜ਼ੀ ਨਾਲ ਇਹ ਸਟੇਟ ਕੰਮ ਕਰ ਰਹੀ ਹੈ, ਵਧਿਆ।
ਜੇ ਆਪਾਂ ਆਸਾਨ ਭਾਸ਼ਾ ਚ ਕਹੀਏ, ਮੁਫਤਖੋਰੀ ਵੱਲ।
ਇਹਨਾਂ ਨੇ ਹਾਂਜੀ। ਸੋ 5 ਸਾਲ ਦੀ ਜਿਹੜੀ ਸਾਡੀ ਗਵਰਨਮੈਂਟ ਸੀ, ਆ ਹੁਣ ਬਜਟ ਦਾ ਇੱਥੋਂ ਤੁਸੀਂ ਹਿਸਾਬ ਲਾ ਲਓ ਸਾਰੇ ਦਾ ਸਾਰਾ ਵੀ ਕਿੰਨਾ ਕੰਮ ਹੋਇਆ Punjab 'ਚ। ਕਹਿੰਦੇ ਅਸੀਂ ਉੱਥੇ ਆਹ ਕਰਤਾ ਸੀ, ਉੱਥੇ ਆਹ ਕਰਤਾ, ਕਰਜ਼ਾ ਅਸੀਂ ਤਾਂ ਲਿਆ ਸੀ, ਆਹ ਕਰਤਾ ਸੀ, ਆਹ ਕਰਤਾ। ਨਾ ਤਾਂ ਕੋਈ ਸਾਨੂੰ ਵੱਡਾ ਸਟੇਡੀਅਮ ਬਣਿਆ ਨਜ਼ਰ ਆਇਆ, ਨਾ ਸਾਨੂੰ ਕੋਈ ਵੱਡਾ ਪੁਲ ਬਣਿਆ ਨਜ਼ਰ ਆਇਆ, ਨਾ ਕੋਈ ਸਾਨੂੰ ਮੈਡੀਕਲ ਕਾਲਜ ਬਣਿਆ ਨਜ਼ਰ ਆਇਆ, ਨਾ ਕੋਈ ਐਸੀ ਇੰਡਸਟਰੀ ਸਾਨੂੰ ਨਹਿਰ ਕੋਈ ਬਣੀ ਆਈ ਜਾਂ ਕੋਈ ਐਸਾ ਕੋਈ ਚੀਜ਼ ਕਰਤੀ ਹੋਵੇ ਜਿਹਦੇ ਨਾਲ ਕੈਪੀਟਲ ਐਕਸਪੈਂਡੀਚਰ ਵਧਿਆ ਹੋਵੇ, ਕੋਈ ਨਿਵੇਸ਼ ਇਹਨਾਂ ਨੇ ਕੀਤਾ ਹੋਵੇ। ਨਾ ਹੀ ਕੋਈ ਆਪਣੇ ਹਜੇ ਤੱਕ ਵਾਅਦੇ ਪੂਰੇ ਕੀਤੇ। ਹਜੇ 1000 ਰੁਪਏ ਵਾਲਾ ਵਾਅਦਾ ਵਿੱਚ ਪਿਆ, ਹਜੇ 2500 ਰੁਪਈਆ ਪੈਨਸ਼ਨ ਵਾਲਾ ਵਾਅਦਾ ਪਿਆ, ਹਜੇ ਹੋਰ ਸਾਰੇ ਨੌਕਰੀਆਂ ਤੇ ਇੱਧਰ ਉੱਧਰ ਵਾਲੇ ਜਿੰਨੇ ਵਾਅਦੇ ਸੀ ਉਹ ਵਿੱਚ ਪਏ ਹੈ। ਹੁਣ ਕੀ ਕਹਿ ਰਹੀ ਹੈ ਕੈਪੀਟਲ ਐਕਸਪੈਂਡੀਚਰ? ਜਿਹੜਾ ਅਸੀਂ 5 ਸਾਲਾਂ 'ਚ ਕਾਂਗਰਸ ਸਰਕਾਰ ਵੇਲੇ ਕੈਪੀਟਲ ਜਿਹੜਾ ਐਕਸਪੈਂਡੀਚਰ ਸੀਗਾ ਸਾਡਾ, ਅਸੀਂ 50,468 ਕਰੋੜ ਰੁਪਏ ਰੱਖਿਆ ਹੈ ਜੀ, ਤੇ ਅਸੀਂ ਉਹਦੇ ਚੋਂ 31,320 ਕਰੋੜ ਰੁਪਏ ਲਾਤੇ, ਯਾਨੀ ਕਿ ਐਵਰੇਜ ਦੇ ਮੁਤਾਬਕ 62% ਅਸੀਂ ਪੈਸਾ ਲਾਤਾ, ਜਿਹੜੇ ਅੰਕੜੇ ਮੇਰੇ ਕੋਲੇ ਹੈਗੇ ਆ। ਇਹ ਆਮ ਆਦਮੀ ਪਾਰਟੀ ਦੀ ਗਵਰਨਮੈਂਟ ਨੇ ਪਹਿਲੇ ਸਾਲ ਕੇਵਲ 17.3 ਕੈਪੀਟਲ ਐਕਸਪੈਂਡੀਚਰ ਤੇ ਇਹਨਾਂ ਨੇ ਸਪੈਂਡ ਕੀਤਾ। ਦੂਜੇ ਸਾਲ 2023 ਚ ਇਹਨਾਂ ਨੇ 14% ਹੀ ਸਪੈਂਡ ਕੀਤਾ। ਤੇ ਇਹਨਾਂ ਨੇ ਪੈਸੇ ਕਿੰਨੇ ਦਿੱਤੇ ਸੀ? ਅਸੀਂ 50,000, ਜਿਹਨੂੰ ਕਹਿੰਦੇ ਨਕੰਮੀ ਸਰਕਾਰ, ਸਾਡੇ 'ਚ ਕਮੀਆਂ ਸਨ, ਖਜ਼ਾਨਾ ਮੰਤਰੀ 'ਚ ਕਮੀਆਂ ਸਨ, ਲੇਕਿਨ ਅਸੀਂ 50,000 ਦਾ ਕੈਪੀਟਲ ਐਕਸਪੈਂਡੀਚਰ ਰੱਖਿਆ ਸੀ। ਇਹਨਾਂ ਨੇ ਕਿੰਨਾ ਰੱਖਿਆ? 10,355 ਰੁਪਏ। ਅਸੀਂ 50,000 ਚੋਂ 31,000 ਖਰਚਿਆ, ਇਹਨਾਂ ਨੇ 10,000 ਚੋਂ 1482 ਹੀ ਖਰਚਿਆ, ਯਾਨੀ ਕਿ ਕੋਈ ਚੀਜ਼ ਨਹੀਂ ਬਣਾਈ। 1482 ਕਰੋੜ ਰੁਪਏ ਨਾਲ ਕੀ ਬਣਾਇਆ? ਸਕੂਲ ਆਫ ਐਮੀਨੈਂਸ ਤੇ ਰੰਗ ਰੋਗਨ ਕਰਤਾ ਸਾਡੇ ਪੁਰਾਣੇ ਸਕੂਲ ਤੇ, ਚਾਰ ਦੀਵਾਰਾਂ ਕੱਢਤੀਆਂ ਹੋਣੀਆਂ ਹੋ ਰਹੀਆਂ, ਲੇਕਿਨ ਉਹਦਾ ਪੁਰਾਣਾ ਇਨਫਰਾ ਸਾਡਾ ਸੀ। ਮੈਡੀਕਲ ਕਾਲਜ ਤੇ ਲੱਗ ਜਾਂਦਾ ਹੈ 1000 ਕਰੋੜ ਰੁਪਈਆ, ਇੱਕ ਮੈਡੀਕਲ ਕਾਲਜ ਨਹੀਂ ਬਣਿਆ 16। ਇਹ ਹੁਣ ਕੈਗ, ਇਹ ਮੈਂ ਨਹੀਂ ਕਹਿ ਰਿਹਾ, ਕੌਣ ਕਹਿ ਰਿਹਾ? ਸੁਣ ਲਾ, ਇਹ ਰਾਜਾ ਵੜਿੰਗ ਤਾਂ ਇੱਥੇ ਅੰਕੜੇ ਪੇਸ਼ ਕਰੂ। ਇਹ ਕਹਿ ਰਿਹਾ ਹੈ, ਸੋਰਸ ਕੀ ਹੈ? CAG and Bank of Baroda ਜਿਹੜਾ ਉਹਦੀ ਰਿਸਰਚ ਕਹਿ ਰਹੀ ਹੈ, ਸਪੈਂਡ ਔਨ ਸਬਸਿਡੀਜ਼ ਉਹਨੇ ਦੱਸਿਆ ਹੈ, ਤੇ ਜੋ ਉਹ ਆ ਤਿੰਨ ਮੇਰੇ ਕੋਲ ਦੋ ਕਾਗਜ਼ ਹੈਗਾ ਆ ਜਿਹੜੇ ਮੇਰੇ ਕੋਲ ਇਹ ਹੈਗਾ, ਉਹਨਾਂ ਨੇ ਦੱਸਿਆ ਕਿ data on capital expenditure of the government is generally available for the center and the state up to November, ਕਿ ਇਹਦੇ ਤੇ ਡੇਟਾ ਦਿੱਤਾ ਅਪ ਟੂ ਨਵੰਬਰ ਤੱਕ ਦਾ ਕਿ ਕੈਪੀਟਲ ਐਕਸਪੈਂਡੀਚਰ ਜਿਹੜੀਆਂ ਜਿਹੜੀਆਂ ਸਟੇਟਾਂ ਨੇ ਕੀਤਾ ਹੈ। ਉਹਨਾਂ ਨੇ ਲਿਖਿਆ chart 1, achievement of annual target in first 8 months। ਆ ਚਾਰਟ ਬਣਾਏ ਆ ਉਹਨਾਂ ਨੇ ਵੱਖ-ਵੱਖ, ਇਹ ਬੈਂਕ ਆਫ ਬੜੌਦਾ ਦਾ ਹੈ। ਆ ਚਾਰਟ ਬਣਾਇਆ, ਹਰਾ ਚਾਰਟ ਬਣਾਇਆ, ਯੈਲੋ ਬਣਾਇਆ, ਆਹ ਬਣਾਇਆ, ਆਹ ਬਣਾਇਆ। ਕੀ ਕਿਹਾ ਉਹਨਾਂ ਨੇ ਪਹਿਲੇ ਚਾਰਟ 'ਚ? ਉਹਨਾਂ ਨੇ ਦਾ pro active state, green ਉਹਨਾਂ ਨੇ ਕਿਹਾ ਪ੍ਰੋ ਐਕਟਿਵ ਸਟੇਟ। ਫਿਰ ਉਹਨਾਂ ਨੇ ਕਿਹਾ ਦਾ ਕੰਜ਼ਰਵੇਟਿਵ ਸਟੇਟਸ, ਉਹਨਾਂ ਨੇ ਯੈਲੋ ਕੀਤਾ। ਫਿਰ ਉਹਨਾਂ ਨੇ ਕਿਹਾ ਦਾ ਨਾਟ ਸੋ ਸ਼ੋਰ ਸਟੇਟ, ਫਿਰ ਆਹ ਵਾਲਾ ਕਲਰ ਕੀਤਾ ਹੈ। ਤੇ ਹੁਣ ਉਹਨਾਂ ਨੇ ਕਿਹਾ ਲੈਗਾਰਡਸ, ਕਿ ਜਿਹੜੇ ਪਛੜੇ ਸਟੇਟ ਨੇ, ਉਹਦੇ ਵਿੱਚ
ਮਤਲਬ ਜਿੰਨਾ ਸਟੇਟਾਂ ਸਬਸਿਡੀ ਜ਼ਿਆਦਾ ਦਿੱਤੀ ਜਾਂਦੀ ਹੈ।
ਸਬਸਿਡੀ ਵੀ ਜ਼ਿਆਦਾ ਦਿੱਤੀ ਜਾਂਦੀ ਹੈ ਤੇ ਜਿਹੜੀ ਕੈਪੀਟਲ ਐਕਸਪੈਂਡੀਚਰ ਨਹੀਂ ਖਰਚਿਆ ਜਾਂਦਾ ਕੋਈ ਵੀ। ਤੁਸੀਂ ਨਿਵੇਸ਼ ਕਿੱਥੇ ਕੀਤਾ? ਤੁਸੀਂ Punjab ਦੇ ਆਪਦੀ ਆਪਦੀ ਸਟੇਟਾਂ ਦੇ ਵਿੱਚ ਨਵੀਂ ਕੀ ਲਿਆਏ? ਮੈਟਰੋ ਲਿਆਏ, ਫਲਾਂ ਲਾਏ, ਕਰਜ਼ਾ ਤਾਂ ਚੜ ਗਿਆ, ਲੇਕਿਨ ਤੁਸੀਂ ਬਣਾਇਆ ਕੀ? ਡੈਮ ਬਣਾਤਾ, ਫਲਾਂ ਬਣਾਤਾ। ਉਹ ਕੈਪੀਟਲ ਐਕਸਪੈਂਡੀਚਰ ਦੇ ਬਾਰੇ ਵੀ ਉਹਨਾਂ ਨੇ ਦੱਸਿਆ। ਸੋਰਸਸ ਕੈਗ। ਹੁਣ ਅਗਲੀ ਕੀ ਰਿਪੋਰਟ ਹੈ? ਇਹਦੇ ਵਿੱਚ ਤੁਸੀਂ ਆ ਚਾਰਟ ਹੈ ਮੇਰੇ ਕੋਲ, ਇਹ ਤਾਂ Punjab have cap spending lower than last year. ਆ ਆਂਧਰਾ ਪ੍ਰਦੇਸ਼ ਪਿਛਲੇ ਸਾਲ ਨਾਲੋਂ ਘੱਟ, ਆਂਧਰਾ ਪ੍ਰਦੇਸ਼ ਦੂਜੇ ਨੰਬਰ ਤੇ ਹੈ, ਤੇਲੰਗਾਨਾ ਪਹਿਲੇ ਤੇ, ਆਂਧਰਾ ਪ੍ਰਦੇਸ਼ ਪਿੱਛੇ ਹੁੰਦਾ ਸੀ। ਅਸੀਂ ਦੇਸ਼ ਚੋਂ 23 ਸਟੇਟਾਂ ਚੋਂ 22ਵੇਂ ਨੰਬਰ ਤੇ ਹੈ Punjab. ਸੋ ਤੁਸੀਂ ਬਣਾਇਆ ਕੁਝ ਨਹੀਂ, ਕੋਈ ਇਨਫਰਾ ਨਹੀਂ ਬਣਾਇਆ। ਅੱਜ ਮੁਲਾਜ਼ਮ ਸੜਕਾਂ ਤੇ ਹੈ, ਅੱਜ ਕਿਸਾਨ ਸੜਕਾਂ ਤੇ ਹੈ, ਵਪਾਰੀ ਸੜਕਾਂ ਤੇ ਹੈ। ਕਿਸੇ ਨੂੰ ਬਜਟ 'ਚ ਕੋਈ ਰਾਹਤ ਨਹੀਂ, ਕੋਈ ਟੈਕਸ ਰਾਹਤ ਨਹੀਂ, ਕੋਈ ਫਲਾਂ ਨਹੀਂ, ਲੱਲਾ ਨਹੀਂ, ਖੱਖਾ ਨਹੀਂ। ਕਰਜ਼ਾ ਤੁਸੀਂ ਮਾਂ ਦਿਓ ਸ਼ੇਰੋ ਵਧਾਤਾ ਔਰ ਇਹ ਕਹਿ ਰਹੇ ਹੋ ਕਿ ਅਸੀਂ ਪੁਰਾਣਾ ਤੁਹਾਡਾ ਪ੍ਰਿੰਸੀਪਲ ਅਮਾਉਂਟ ਜਿਹੜਾ ਹੈ ਉਹ ਮੋੜ ਰਹੇ ਹਾਂ। ਹਜੇ ਤਾਂ ਇਹਨਾਂ ਨੇ ਕੁਝ ਕੀਤਾ ਹੀ ਨਹੀਂ ਹੈ।